ਬੰਦੇ ਨੇ ਸਾਰੀ ਆਪਣੀ ਪ੍ਰਾਪਰਟੀ ਵੇਚ ਕੇ ਪੈਸਾ ਧੇਲਾ, ਘਰ-ਬਾਰ, ਮਤਲਬ ਟੋਟਲ ਲੋਕਾਂ ਦੇ ਵਿੱਚ ਵੰਡਤਾ, ਗਰੀਬ ਲੋਕਾਂ ਦੇ ਵਿੱਚ। ਵੀਡੀਓ ਮਿਆਂਮਾਰ ਦੀ ਆ, ਜਿੱਥੇ ਕੁਝ ਟਾਈਮ ਪਹਿਲਾਂ ਭੁਚਾਲ ਆਇਆ ਸੀਗਾ। ਮੈਂ ਇੰਸਟਾਗ੍ਰਾਮ ਤੇ ਇੱਕ 15 ਕੁ ਸੈਕਿੰਡ ਦੀ ਰੀਲ ਦੇਖੀ ਸੀਗੀ ਇਹੀ। ਚਲੋ ਮੈਂ ਸਰਚ ਮਾਰ ਕੇ ਦੇਖਿਆ ਤਾਂ ਵਾਕਿਆ ਹੀ ਇਹ ਸੱਚੀ ਗੱਲ ਆ। ਗੱਲ 7 ਕੁ ਸਾਲ ਪੁਰਾਣੀ ਆ। ਇਹ ਜਿਹੜਾ ਬੰਦਾ ਸੀਗਾ, ਬਹੁਤ ਜ਼ਿਆਦਾ ਅਮੀਰ ਸੀਗਾ ਤੇ ਜਿੰਨੇ ਵੀ ਇਹਦੇ ਘਰ-ਬਾਰ, ਗੱਡੀ ਭੇਡਾ ਜੋ ਵੀ ਸੀਗਾ, ਸਾਰਾ ਵੇਚਿਆ, ਪੈਸੇ ਇਕੱਠੇ ਕੀਤੇ, ਕਿਉਂਕਿ ਬੰਦਾ ਖੁਦ ਬਿਮਾਰ ਰਹਿਣ ਲੱਗ ਗਿਆ, ਮਤਲਬ ਮਰ ਕੇ ਬਚਿਆ ਏ। ਜਦੋਂ ਉਹਨੇ ਦੇਖਿਆ ਹਸਪੀਟਲ ਦੇ ਵਿੱਚ ਵੀ ਯਾਰ ਇੰਨੇ ਪੈਸੇ ਕੋਲੇ ਆ ਤੇ ਫਿਰ ਵੀ ਅਸੀਂ ਜਿਉਂਦੇ ਨਹੀਂ ਰਹਿ ਸਕਦੇ, ਜਿਸ ਦਿਨ ਮਰਨਾ ਉਹਦੇ ਸਭ ਕੁਝ ਇੱਥੇ ਛੱਡ ਕੇ ਚਲੇ ਜਾਣਾ ਹੈ। ਉਹਨੇ ਫਿਰ ਤਰਤੀਬ ਲਾਈ, ਦੇਖੇ ਇਹ ਲੋਕ ਆ, ਉਹਨੇ ਇਕੱਠੇ ਕੀਤੇ, ਆਪਣੇ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ, ਸਾਹਮਣੇ ਕੁਰਸੀ ਦੇ ਉੱਪਰ ਬੈਠਾ ਏ, ਜਿੰਨੇ ਗਰੀਬ ਲੋਕ ਸੀਗੇ ਸਾਰਿਆਂ ਨੂੰ ਸੱਦਾ ਦਿੱਤਾ, ਜਿੰਨੇ ਕੁ ਪਹੁੰਚ ਸਕਿਆ ਸਾਰਿਆਂ ਨੂੰ ਮਰਨ ਤੋਂ ਪਹਿਲਾਂ ਜਿੰਨੇ ਵੀ ਆਪਣੇ ਪੈਸੇ ਸੀ।